ਨਾ ਪੰਜਾਬ ਦੀ ਧਰਤੀ ਵਿੱਚ ਕਮੀ ਹੈ, ਨਾ ਪੰਜਾਬ ਦੇ ਪੌਣ ਪਾਣੀ ਵਿੱਚ ਕਮੀ ਹੈ ਔਰ ਨਾ ਹੀ ਪੰਜਾਬ ਦੀਆਂ ਮਾਵਾਂ ਨੇ ਸੁਘੜ, ਸਿਆਣੇ ਤੇ ਜੁਝਾਰੂ ਪੁੱਤ ਜੰਮਣੇ ਬੰਦ ਕੀਤੇ ਹੈ। ਪੰਜਾਬੀਆਂ ਨੇ ਕੈਨੇਡਾ ਦੀ ਧਰਤੀ ਨੂੰ ਵਿਕਸਿਤ ਕੀਤਾ ਹੈ। ਅਸੀਂ ਕੈਨੇਡਾ ਬਿਲਡ ਕੀਤਾ, ਅਸੀਂ ਅਮਰੀਕਾ ਬਿਲਡ ਕੀਤਾ, ਅਸੀਂ ਯੂਰਪ ਬਿਲਡ ਕੀਤਾ। ਜਦ ਦੁਨੀਆ ਵਿੱਚ ਜਾਣ ਦਾ ਮੌਕਾ ਮਿਲਦਾ ਹੈ, ਫਿਰ ਪਤਾ ਚੱਲਦਾ ਹੈ। ਮੈਨੂੰ ਪਿੱਛੇ ਜਿਹੜੇ ਇੰਟਰਨੈਸ਼ਨਲ ਡੈਲੀਗੇਸ਼ਨ ਭਾਰਤ ਤੋਂ ਗਏ ਆਪਰੇਸ਼ਨ ਸਿੰਦੂਰ ਦੇ ਸਬੰਧ ਵਿੱਚ, ਮੈਨੂੰ ਚਾਰ ਦੇਸ਼ਾਂ ਵਿੱਚ ਜਾਣ ਦਾ ਮੌਕਾ ਮਿਲਿਆ ਉਸ ਡੈਲੀਗੇਸ਼ਨ ਦੇ ਵਿੱਚ: ਸਾਊਦੀ ਅਰੇਬੀਆ, ਬਹਿਰੀਨ, ਕੁਵੈਤ ਤੇ ਅਲਜੀਰੀਆ। ਔਰ ਉੱਥੇ ਜਾ ਕੇ ਜਿਹੜੇ ਸਾਡੇ ਭਾਰਤੀਆਂ ਦੀ, ਖਾਸ ਕਰਕੇ ਪੰਜਾਬੀਆਂ ਦੀ ਸੌਫਟ ਪਾਵਰ ਜੋ ਦੇਖੀ, ਜੋ ਪ੍ਰਭਾਵ ਦੇਖਿਆ, ਉਹਨੇ ਮੇਰੇ ਹੌਸਲੇ ਦੁੱਗਣੇ ਕਰ ਦਿੱਤੇ। ਸਾਊਦੀ ਅਰੇਬੀਆ, ਜਿਹੜੀ ਇਸਲਾਮਿਕ ਕੰਟਰੀਜ਼ ਦੇ ਵਿੱਚ ਮੱਕਾ ਮਦੀਨਾ ਦੀ ਧਰਤੀ ਹੋਣ ਕਰਕੇ ਇੱਕ ਪੈਵੀਟਲ ਰੋਲ ਪਲੇ ਕਰਦੀ ਹੈ, ਜੋ ਸਨਮਾਨ ਉੱਥੇ ਦੀ ਅਥਾਰਟੀਜ਼ ਦੇ ਵਿੱਚ, ਉੱਥੇ ਦੇ ਰੂਲਰ ਦੇ ਕੋਲੇ ਅਸੀਂ ਦੇਖਿਆ, ਉਹ ਮੈਂ ਦੁਨੀਆ ਦੇ ਕਿਸੇ ਹੋਰ ਦੇਸ਼ ਵਿੱਚ ਨਹੀਂ ਦੇਖਿਆ। ਉੱਥੇ ਤਕਰੀਬਨ 27 ਲੱਖ ਭਾਰਤੀ ਰਹਿੰਦੇ ਆ, ਜਿਹੜੇ ਉੱਥੇ ਕੰਮ ਕਰਦੇ ਆ, ਔਰ ਉਹਨਾਂ ਨੇ ਦੱਸਿਆ ਕਿ ਇਹਨਾਂ ਦੀ ਕੰਟਰੀਬਿਊਸ਼ਨ ਸਾਡੇ ਦੇਸ਼ ਦੀ ਡਿਵੈਲਪਮੈਂਟ ਦੇ ਵਿੱਚ ਇੰਨੀ ਜ਼ਿਆਦਾ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ 3-4 ਸਾਲ ਦੇ ਵਿੱਚ ਇਹ ਗਿਣਤੀ ਡਬਲ ਹੋ ਜਾਵੇ। ਤਕਰੀਬਨ 50 ਲੱਖ ਤੋਂ ਉੱਪਰ ਉੱਥੇ ਉਹ ਚਾਹੁੰਦੇ ਆ ਕਿ ਭਾਰਤੀ ਲੋਕ ਹੋਣ, ਜਿਨ੍ਹਾਂ ਵਿੱਚ ਪੰਜਾਬੀ ਜਿਹੜੇ ਨੇ, ਉਹਨਾਂ ਦੀ ਜਿਹੜੀ ਕੰਟਰੀਬਿਊਸ਼ਨ ਹੈ ਉਹ ਬੜੀ ਸਿਗਨੀਫੀਕੈਂਟ ਹੈ। ਇਸੇ ਤਰੀਕੇ ਨਾਲ ਹਰੇਕ ਦੇਸ਼ ਦੇ ਵਿੱਚ, ਹਰੇਕ ਅਰਬ ਕੰਟਰੀ ਦੇ ਵਿੱਚ, ਹਰੇਕ ਯੂਰਪੀਅਨ ਕੰਟਰੀ ਦੇ ਵਿੱਚ, ਹਰੇਕ ਵੈਸਟ ਕੰਟਰੀ ਦੇ ਵਿੱਚ ਪੰਜਾਬੀਆਂ ਨੇ ਕਮਾਲ ਕੀਤੀ ਹੋਈ ਹੈ।